ਮੈਂ ਸਰਵਣ ਸਿੰਘ ਪੰਧੇਰ ਜੀ, ਸ਼ੰਭੂ ਮੋਰਚੇ ਤੋਂ। ਤੁਹਾਨੂੰ ਪਤਾ 126 ਦਿਨ ਹੋ ਗਏ ਇਹ ਮੋਰਚਾ ਚੱਲਦਿਆਂ ਨੂੰ। 13 ਫਰਵਰੀ ਤੋਂ ਪਹਿਲੋਂ ਕੇਂਦਰ ਦੀ, ਹਰਿਆਣੇ ਦੀ ਸਰਕਾਰ ਨੇ ਨੈਸ਼ਨਲ ਹਾਈਵੇ ਤੇ ਕੰਧਾਂ ਕੱਢ ਕੇ, ਹਜੇ ਵੀ ਕੰਧਾਂ ਸਾਡੇ ਸਾਹਮਣੇ ਨੇ, ਇਹ ਰਸਤਾ ਬੰਦ ਕੀਤਾ ਸੀ। ਇਸੇ ਤਰ੍ਹਾਂ ਖਨੌਰੀ ਦਾ, ਹੋਰਨਾਂ ਦੇ ਰਸਤੇ ਬੰਦ ਕੀਤੇ ਸੀ। ਅਸੀਂ ਮੰਗ ਕਰਦੇ ਰਹੇ ਵੀ ਰਸਤਾ ਖੋਲ੍ਹਿਆ ਜਾਣਾ ਚਾਹੀਦਾ। ਆਮ ਲੋਕਾਂ ਨੂੰ ਔਰ ਇੱਥੋਂ ਪੰਜਾਬ ਦੇ ਵਪਾਰ ਨੂੰ, ਹਰਿਆਣੇ ਦੇ ਵਪਾਰ ਨੂੰ ਬਹੁਤ ਵੱਡਾ ਕੇਂਦਰ ਕਰਕੇ ਨੁਕਸਾਨ ਹੋ ਰਿਹਾ ਵਾ ਔਰ ਦੇਸ਼ ਦੇ ਕਿਸਾਨ ਮਜ਼ਦੂਰ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾ ਕੇ ਪ੍ਰਦਰਸ਼ਨ ਕਰਨ ਦਾ ਹੱਕ ਦਿੱਤਾ ਜਾਏ, ਜਿਹੜਾ ਕਿ ਉਹ ਦੇ ਨਹੀਂ ਰਹੇ ਹੈਗੇ। ਜਿਹੜੀ ਆਪਣੇ ਆਪ ਨੂੰ ਭ੍ਰਸ਼ਟਾਚਾਰ ਮੁਕਤ ਸਰਕਾਰ ਕਹਾਉਂਦੀ ਸੀਗੀ, ਉਹ ਨੀਟ ਇਮਤਿਹਾਨਾਂ ਦੇ ਵਿੱਚ ਜਿਵੇਂ ਫੜੀ ਗਈ ਆ, ਜਿਹਦੇ ਅਰਬਾਂ ਦੇ ਘਪਲੇ ਸਾਹਮਣੇ ਆ ਰਹੇ ਆ, ਅਸੀਂ ਚਾਹੁੰਦੇ ਆ ਵੀ ਜਿਵੇਂ ਭਾਰਤ ਦੇ ਨੌਜਵਾਨ ਚਾਹੁੰਦੇ ਆ ਵੀ ਇਹ ਨੀਟ ਪ੍ਰੀਖਿਆ ਰੱਦ ਕਰਕੇ ਦੁਬਾਰਾ ਕਰਾਈ ਜਾਵੇ, ਉਹਨਾਂ ਕੋਲੋਂ ਫੀਸਾਂ ਨਾ ਲਈਆਂ ਜਾਣ। ਔਰ ਅਸੀਂ ਚਾਹੁੰਦੇ ਆ ਵੀ ਕੋਈ ਵੀ ਇਹਦੇ ਉੱਤੇ ਸੁਪਰੀਮ ਕੋਰਟ ਦੀ ਨਿਗਰਾਨੀ 'ਚ ਇਨਕੁਆਇਰੀ ਹੋਣੀ ਚਾਹੀਦੀ ਹੈ, ਜਿਹੜੀ ਮੋਦੀ ਸਰਕਾਰ ਨਹੀਂ ਕਰਾਊਗੀ। ਇਹਦੇ ਨਾਲ ਦੀ ਨਾਲ ਮੋਰਚਾ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਐਮਐਸਪੀ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਦਾ ਕਰਜ਼ਾ, ਮਜ਼ਦੂਰਾਂ ਦਾ 200 ਦਿਨ ਰੁਜ਼ਗਾਰ, 700 ਰੁਪਇਆ ਦਿਹਾੜੀ, ਇਹ ਮੰਗਾਂ ਮੰਨ ਨਹੀਂ ਲਈਆਂ ਜਾਂਦੀਆਂ। ਆਉਣ ਵਾਲੇ ਬਜਟ ਦੇ ਵਿੱਚ ਕੇਂਦਰ ਸਰਕਾਰ ਕੀ ਫੈਸਲੇ ਕਰਦੀ ਆ, ਇਹ ਬਜਟ ਵਿੱਚ ਕੁਝ ਰੱਖਦੀ ਕਿ ਨਹੀਂ ਰੱਖਦੀ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਪੰਜਾਬ ਦੇ ਵਿੱਚ ਨਹਿਰੀ ਪਾਣੀ ਦਿੱਤਾ ਜਾਵੇ, ਜਿੰਨੀ ਔੜ ਹੈਗੀ ਆ, ਬਿਜਲੀ ਦੇ ਕੱਟਾਂ ਤੋਂ ਕਿਸਾਨਾਂ ਨੂੰ ਬਚਾਇਆ ਜਾ ਸਕੇ। ਔਰ ਜਿਸ ਤਰੀਕੇ ਨਾਲ ਨਸ਼ੇ ਨੂੰ ਲੈ ਕੇ ਪੰਜਾਬ ਦੇ ਵਿੱਚ ਬਹੁਤਾਤ ਮੌਤਾਂ ਨੌਜਵਾਨਾਂ ਦੀਆਂ ਹੋ ਰਹੀਆਂ, ਭਗਵੰਤ ਮਾਨ ਸਰਕਾਰ ਇਹਦੇ ਤੇ ਧਿਆਨ ਦੇਵੇ। ਇਹਦੇ ਨਾਲ ਨਾਲ ਜਿਵੇਂ ਹੁਣ ਕੋਈ ਡਰੋਨ, ਪ੍ਰਧਾਨ ਮੰਤਰੀ ਦੀ ਇੱਕ ਯੋਜਨਾ ਤਹਿਤ ਪੰਜਾਬ ਦੀਆਂ ਔਰਤਾਂ ਨੂੰ ਕੋਈ ਡਰੋਨ ਦਿੱਤੇ ਗਏ ਆ ਵੀ ਇਹਦੇ ਨਾਲ ਤੁਸੀਂ ਜੀ ਇਹ ਸਪਰੇਵਾਂ ਕਰ ਲਓ ਖੇਤਾਂ 'ਚ। ਇਹ ਬੇਸ਼ੱਕ ਕਾਰਪੋਰੇਟ ਮਾਡਲ ਆ, ਕਿਉਂਕਿ ਡਰੋਨ ਦੀ ਪੈਦਾਵਾਰ ਕਾਰਪੋਰੇਟ ਕਰ ਰਹੇ ਨੇ। ਇਹਦੇ ਨਾਲ ਮਜ਼ਦੂਰ ਜਿਹੜਾ ਹੱਥੀਂ ਰੁਜ਼ਗਾਰ ਕਰਦਾ ਸੀ, ਉਹਦਾ ਰੁਜ਼ਗਾਰ ਖਤਮ ਹੋ ਜਾਊਗਾ। ਕਿਉਂ ਨਾ ਕਿਤੇ ਜਿਹੜਾ ਸਰਹੱਦਾਂ ਰਾਹੀਂ ਨਸ਼ਾ ਆਉਂਦਾ ਵਾ, ਕਿਤੇ ਪੰਜਾਬ ਦੇ ਲੋਕਾਂ ਨੂੰ, ਜਿਹੜੇ ਬਾਰਡਰ ਦੇ ਨਾਲ ਪਿੰਡਾਂ ਦੇ ਵਸਣ ਵਾਲੇ ਲੋਕ ਆ, ਪੁਲਿਸ ਦੇ ਨਾਲ ਰਲ ਕੇ ਕਿਤੇ ਇਹੋ ਜਿਹੇ ਡਰੋਨ ਦਿੱਤੇ ਹੁੰਦੇ ਵੀ ਜਦੋਂ ਪਾਕਿਸਤਾਨ ਤੋਂ ਡਰੋਨ ਸਮੈਕ ਲੈ ਕੇ, ਹੈਰੋਇਨ ਲੈ ਕੇ ਆਉਂਦਾ, ਸੁੱਟ ਲਿਆ ਕਰੋ, ਸ਼ਾਇਦ ਸਾਨੂੰ ਕੋਈ ਸਫਲਤਾ ਹੁੰਦੀ। ਈਦ ਦੀਆਂ ਸਾਰੇ ਦੇਸ਼ ਨੂੰ ਮੁਬਾਰਕਾਂ ਹੋਣ। ਧੰਨਵਾਦ।